ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਕਰੋ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਫਿਰ ਇਸ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਆ ਕਰੋ ਤਾਂ ਜੋ ਆਪਾਂ ਆਪਣੀਆਂ ਵੀਡੀਓਜ਼ ਨੂੰ ਹੋਰ ਵੀ ਬਿਹਤਰ ਬਣਾ ਸਕੀਏ, ਵਧੀਆ ਤਰੀਕੇ ਦੇ ਨਾਲ ਕੰਮ ਕਰ ਸਕੀਏ, ਤੁਹਾਡੇ ਮੁਤਾਬਕ ਕੰਮ ਕਰ ਸਕੀਏ। ਤਾਂ ਫਿਰ ਇਸ ਕਰਕੇ ਆਪਣੇ ਵਿਚਾਰ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਿਆਣੇ ਕਹਿੰਦੇ ਆ ਵੀ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਦਾ ਆਉਣਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਜਿੰਨੀ ਦੇਰ ਤੱਕ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ, ਮੁਸੀਬਤ, ਪਰੇਸ਼ਾਨੀ ਨਹੀਂ ਨਾ ਆਉਂਦੀ, ਓਨੀ ਦੇਰ ਤੱਕ ਸਾਨੂੰ ਅਕਲ ਨਹੀਂ ਆਉਂਦੀ, ਅਸੀਂ ਸਿਆਣੇ ਨਹੀਂ ਹੁੰਦੇ। ਹੁਣ ਕੁਝ ਲੋਕ ਆਪਣੇ ਆਪ ਦੇ ਵਿੱਚ ਹੀ ਬੜਾ ਮਾਣ ਹੰਕਾਰ ਚੁੱਕੀ ਫਿਰਦੇ ਹੁੰਦੇ ਆ। ਕਈ ਵਾਰ ਅਸੀਂ ਬੜੇ ਵੱਡੇ ਭੁਲੇਖੇ ਦੇ ਵਿੱਚ ਹੁੰਦੇ ਆ, ਸਾਨੂੰ ਲੱਗਦਾ ਵੀ ਮੇਰੇ ਕੋਲ ਬਹੁਤ ਸਾਰਾ ਪੈਸਾ ਏ, ਮੇਰੇ ਔਖੇ ਵੇਲੇ ਪੈਸਾ ਕੰਮ ਆ ਜਾਵੇਗਾ। ਕਈਆਂ ਨੂੰ ਆਪਣੇ ਭੈਣ ਭਰਾਵਾਂ ਤੇ ਰਿਸ਼ਤੇਦਾਰਾਂ ਤੇ ਮਾਣ ਹੁੰਦਾ ਏ, ਕਈਆਂ ਨੂੰ ਆਪਣੇ ਉੱਚੇ ਅਹੁਦੇ ਤੇ ਮਾਣ ਹੁੰਦਾ ਏ ਵੀ ਮੈਂ ਤਾਂ ਉੱਚੇ ਅਹੁਦੇ ਤੇ ਆ, ਜਾਂ ਮੇਰਾ ਕੋਈ ਰਿਸ਼ਤੇਦਾਰ, ਦੋਸਤ ਮਿੱਤਰ ਬੜੇ ਉੱਚੇ ਅਹੁਦੇ ਤੇ ਆ, ਜੇ ਕਿਤੇ ਮੈਨੂੰ ਲੋੜ ਪਈ ਤਾਂ ਔਖੇ ਵੇਲੇ ਦੇ ਵਿੱਚ ਉਹ ਕੰਮ ਆ ਜਾਵੇਗਾ। ਪਰ ਸੱਚ ਕਰਕੇ ਜਾਣਿਓ, ਕਈ ਵਾਰ ਜ਼ਿੰਦਗੀ ਦੇ ਵਿੱਚ ਅਜਿਹੇ ਮੌਕੇ ਬਣ ਜਾਂਦੇ ਆ ਜਿੱਥੇ ਨਾ ਤਾਂ ਪੈਸਾ ਕੰਮ ਆਉਂਦਾ ਏ, ਨਾ ਹੀ ਦੋਸਤ ਮਿੱਤਰ ਅਤੇ ਨਾ ਹੀ ਉਹਨਾਂ ਦਾ ਕੋਈ ਉੱਚਾ ਅਹੁਦਾ, ਕੋਈ ਰੁਤਬਾ, ਕੁਝ ਵੀ ਕੰਮ ਨਹੀਂ ਕਰਦੇ। ਅਤੇ ਕਈ ਵਾਰ ਤਾਂ ਹਾਲਾਤ ਹੀ ਇਹੋ ਜਿਹੇ ਬਣ ਜਾਂਦੇ ਆ ਕਿ ਸਾਰੀ ਦੁਨੀਆ ਮੁੱਖ ਮੋੜ ਲੈਂਦੀ ਆ, ਕੋਈ ਵੀ ਆਪਣਾ ਪਰਾਇਆ ਸਾਥ ਦੇਣ ਦੇ ਲਈ ਤਿਆਰ ਨਹੀਂ ਹੁੰਦਾ। ਤਾਂ ਹੀ ਤਾਂ ਸਿਆਣੇ ਕਹਿੰਦੇ ਆ ਵੀ ਅਸਲੀ ਆਪਣਿਆਂ ਦਾ ਦੁੱਖ ਵੇਲੇ ਪਤਾ ਲੱਗਦਾ ਏ, ਸੁੱਖ ਵੇਲੇ ਤਾਂ ਹਰ ਇੱਕ ਕੋਈ ਸਾਡੇ ਲਾਗੇ ਆ ਕੇ ਬਹਿ ਜਾਂਦਾ ਏ, ਸੁੱਖ ਵੇਲੇ ਹਰ ਕੋਈ ਸਾਥ ਦੇਵੇਗਾ, ਪਰ ਅਸਲੀ ਆਪਣਿਆਂ ਦਾ ਪਤਾ ਲੱਗਦਾ ਏ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਅਕਸਰ ਹੀ ਦੁੱਖ ਦੀ ਘੜੀ ਦੇ ਵਿੱਚ ਲੋਕ ਸਾਥ ਛੱਡ ਜਾਂਦੇ ਆ। ਸੋ ਇਸ ਕਰਕੇ ਨਾ ਇਹਨਾਂ ਚੀਜ਼ਾਂ ਦਾ ਮਾਣ ਹੰਕਾਰ ਤਾਂ ਕਰਨਾ ਹੀ ਨਹੀਂ ਚਾਹੀਦਾ, ਨਾ ਪੈਸੇ ਦਾ, ਨਾ ਉੱਚੇ ਅਹੁਦੇ ਦਾ, ਨਾ ਆਪਣੇ ਦੋਸਤ ਮਿੱਤਰ, ਰਿਸ਼ਤੇਦਾਰ, ਭੈਣ ਭਰਾ ਦਾ, ਕਿਉਂਕਿ ਇਹਨਾਂ ਦਾ ਕੋਈ ਪਤਾ ਨਹੀਂ ਕਿ ਇਹਨਾਂ ਨੇ ਕਿੱਥੇ ਸਾਥ ਛੱਡ ਜਾਣਾ ਹੈ। ਇਸ ਕਰਕੇ ਸਾਡੇ ਕੋਲ ਉਹ ਚੀਜ਼ ਹੋਣੀ ਚਾਹੀਦੀ ਆ ਜਿਹਦੇ ਉੱਤੇ ਸਾਨੂੰ ਪੂਰਾ ਭਰੋਸਾ ਹੋਵੇ ਕਿ ਜਿਹੜੀ ਸਾਡੇ ਔਖੇ ਸੌਖੇ ਵੇਲੇ ਦੇ ਵਿੱਚ ਸਾਡੇ ਕੰਮ ਆਵੇਗੀ। ਤਾਂ ਸਾਡੇ ਔਖੇ ਸੌਖੇ ਵੇਲੇ ਦੇ ਵਿੱਚ ਹਰ ਵੇਲੇ ਜੋ ਸਾਡੇ ਨਾਲ ਆ ਉਹ ਕੌਣ ਆ? ਉਹ ਪਰਮ ਪਿਤਾ ਪਰਮਾਤਮਾ, ਸਤਿਗੁਰ ਸੱਚੇ ਪਾਤਸ਼ਾਹ। ਤਾਂ ਫਿਰ ਉਸ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਜਪਣਾ ਹੈ, ਸਤਿਗੁਰ ਸੱਚੇ ਪਾਤਸ਼ਾਹ ਦੇ ਦੱਸੇ ਹੋਏ ਮਾਰਗ ਦੇ ਅਨੁਸਾਰ ਚੱਲਣਾ ਹੈ ਤਾਂ ਜੋ ਸਾਡੀ ਜ਼ਿੰਦਗੀ ਸੋਹਣੀ ਸੌਖੀ ਹੋ ਸਕੇ। ਅਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਾਫ਼ ਸਪਸ਼ਟ ਸਮਝਾਇਆ ਕਿ ਤੈਨੂੰ ਜੋ ਵੀ ਮਿਲ ਰਿਹਾ ਹੈ, ਜੋ ਵੀ ਮਿਲਣਾ ਹੈ, ਤੇਰੇ ਕਰਮਾਂ ਦੇ ਆਧਾਰ ਤੇ ਮਿਲਣਾ ਹੈ। ਜਿਹੋ ਜਿਹਾ ਤੂੰ ਕਰਮ ਕਮਾਵੇਂਗਾ, ਉਹੋ ਜਿਹਾ ਫਲ ਤੇਰੀ ਝੋਲੀ ਦੇ ਵਿੱਚ ਮੈਨੂੰ ਪਾਉਣਾ ਪੈਣਾ ਹੈ। ਇਸ ਕਰਕੇ ਭਾਈ ਤੂੰ ਚੰਗੇ ਕਰਮ ਕਮਾ, ਜੇ ਚੰਗੇ ਕਰਮ ਕਮਾਵੇਂਗਾ ਤਾਂ ਹੀ ਤੇਰੇ ਨਾਲ ਚੰਗਾ ਹੋਵੇਗਾ, ਤਾਂ ਹੀ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਵੇਂਗਾ, ਸੁਖੀ ਰਵੇਂਗਾ। ਤਾਂ ਫਿਰ ਚੰਗੇ ਕਰਮ ਸਾਡੇ ਕਿੰਜ ਬਣਦੇ ਆ? ਚੰਗੇ ਕਰਮ ਉਦੋਂ ਬਣਦੇ ਆ ਜਦੋਂ ਆਪਾਂ ਚੰਗੇ ਕੰਮ ਕਰਦੇ ਆ, ਕਿਸੇ ਦੀਆਂ ਦੁਆਵਾਂ, ਕਿਸੇ ਦੀਆਂ ਅਸੀਸਾਂ ਖੱਟਦੇ ਆ। ਦੁਆਵਾਂ ਅਸੀਸਾਂ ਖੱਟਣ ਦਾ ਮੌਕਾ ਕਦੇ ਵੀ ਹੱਥੋਂ ਜਾਣ ਨਹੀਂ ਦੇਣਾ ਚਾਹੀਦਾ। ਇਹ ਦੁਆਵਾਂ ਅਸੀਸਾਂ ਉਦੋਂ ਹੀ ਸਾਨੂੰ ਮਿਲਣਗੀਆਂ ਜਦੋਂ ਅਸੀਂ ਕਿਸੇ ਦਾ ਭਲਾ ਕਰਾਂਗੇ, ਕਿਸੇ ਲੋੜਵੰਦ ਦੀ ਮਦਦ ਕਰਾਂਗੇ। ਫਿਰ ਉਹਦੇ ਧੁਰ ਅੰਦਰੋਂ ਜਿਹੜੀਆਂ ਅਸੀਸਾਂ ਦੁਆਵਾਂ ਸਾਡੇ ਲਈ ਨਿਕਲਦੀਆਂ ਨੇ ਨਾ, ਉਹ ਸਾਡੇ ਕਈ ਰੁਕੇ ਹੋਏ ਕੰਮ ਚਲਾ ਸਕਦੀਆਂ ਨੇ। ਉਹ ਦੁਆਵਾਂ ਅਸੀਸਾਂ ਦਾ ਸਾਡੇ ਉੱਤੇ ਇੰਨਾ ਅਸਰ ਹੋਵੇਗਾ ਕਿ ਸਾਡਾ ਭਲਾ ਹੋ ਸਕਦਾ ਹੈ। ਕਈ ਵਾਰ ਉਹ ਕੰਮ ਵੀ ਬਣ ਜਾਂਦੇ ਆ ਦੁਆਵਾਂ ਅਸੀਸਾਂ ਦੇ ਅਸਰ ਨਾਲ ਜਿਨ੍ਹਾਂ ਦੀ ਆਸ ਹੀ ਅਸੀਂ ਛੱਡ ਦਿੱਤੀ ਹੋਵੇ। ਤਾਂ ਇਹ ਅਸੀਸਾਂ ਦੁਆਵਾਂ ਹਰ ਥਾਂ ਤੋਂ ਇਕੱਠੀਆਂ ਕਰਨੀਆਂ ਨੇ। ਸਭ ਤੋਂ ਪਹਿਲੀ ਅਸੀਸ ਸਾਡੇ ਮਾਂ-ਬਾਪ ਦੀ, ਸਾਡੇ ਬਜ਼ੁਰਗਾਂ ਦੀ ਸਾਨੂੰ ਚਾਹੀਦੀ ਆ। ਜਿਸ ਬੱਚੇ ਨੇ, ਜਿਸ ਮਨੁੱਖ ਨੇ ਆਪਣੇ ਮਾਂ-ਬਾਪ ਨੂੰ ਖੁਸ਼ ਰੱਖਿਆ ਏ, ਆਪਣੇ ਮਾਂ-ਬਾਪ ਦੀਆਂ ਦੁਆਵਾਂ ਅਸੀਸਾਂ ਖੱਟਦੇ ਨੇ, ਉਹ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਵਸਦੇ ਨੇ। ਤਾਂ ਇਸ ਕਰਕੇ ਆਪਣੇ ਮਾਪਿਆਂ ਦਾ ਸਤਿਕਾਰ ਕਰਨਾ ਏ, ਬਜ਼ੁਰਗਾਂ ਦਾ ਸਤਿਕਾਰ ਕਰਨਾ ਏ, ਉਹਨਾਂ ਦੀ ਸੇਵਾ ਕਰਨੀ ਆ। ਗੁਰੂ ਸਾਹਿਬ ਜੀ ਨੇ ਵੀ ਸਾਨੂੰ ਸਮਝਾਇਆ ਕਿ ਭਾਈ ਤੁਹਾਡੀ ਪਹਿਲੀ ਸੇਵਾ ਤੁਹਾਡੇ ਆਪਣੇ ਘਰ ਦੇ ਵਿੱਚ ਆ, ਤੁਹਾਡੇ ਬਜ਼ੁਰਗਾਂ ਦੇ ਰੂਪ ਵਿੱਚ, ਤੁਹਾਡੇ ਮਾਂ-ਬਾਪ ਦੇ ਰੂਪ ਵਿੱਚ। ਜਿਹਨੇ ਆਪਣੇ ਮਾਂ-ਬਾਪ ਦੀ ਸੇਵਾ ਕਰ ਲਈ, ਬਜ਼ੁਰਗਾਂ ਦੀ ਸੇਵਾ ਕਰ ਲਈ, ਸਮਝੋ ਉਹਨੇ ਗੁਰੂ ਘਰ ਆ ਕੇ ਸੇਵਾ ਕਰ ਲਈ। ਸਭ ਤੋਂ ਉੱਤਮ ਸੇਵਾ ਸਾਨੂੰ ਸਾਡੇ ਘਰ ਦੇ ਵਿੱਚ ਮਿਲੀ ਆ। ਤੇ ਜੇਕਰ ਆਪਾਂ ਇਹ ਸੇਵਾ ਕਰਦੇ ਆ, ਇਹ ਸੇਵਾ ਕਮਾਉਂਦੇ ਆ, ਤਾਂ ਹੀ ਬਾਹਰ ਕੀਤੀ ਹੋਈ ਸੇਵਾ ਦਾ ਫਲ ਸਾਨੂੰ ਮਿਲਣਾ ਹੈ। ਤਾਂ ਆਪਣੇ ਮਾਪਿਆਂ ਦਾ ਹਮੇਸ਼ਾ ਸਤਿਕਾਰ ਕਰਨਾ ਹੈ, ਦਿਲੋਂ ਸਤਿਕਾਰ ਕਰਨਾ ਹੈ। ਕਦੇ ਵੀ ਮਾਂ-ਬਾਪ ਨੂੰ ਬੋਝ ਨਹੀਂ ਸਮਝਣਾ। ਅੱਜ ਦੇ ਸਮੇਂ ਦੇ ਵਿੱਚ ਆਪਾਂ ਦੇਖਦੇ ਆ ਨਾ ਕਿ ਜਿਹੜੇ ਮਾਂ-ਬਾਪ ਨੇ ਆਪਣੇ 4-5 ਧੀਆਂ ਪੁੱਤਰ ਔਖੇ ਵੇਲੇ ਦੇ ਵਿੱਚ ਤੰਗੀਆਂ ਪੇਸ਼ੀਆਂ ਕੱਟ-ਕੱਟ ਕੇ ਪਾਲੇ ਪੋਸੇ, ਵੱਡੇ ਕੀਤੇ, ਪੜ੍ਹਾਏ ਲਿਖਾਏ, ਪੈਰਾਂ ਤੇ ਖੜੇ ਕਰ ਦਿੱਤੇ, ਕੰਮਾਂ ਕਾਰਾਂ ਦੇ ਉੱਤੇ ਲਾ ਦਿੱਤੇ, ਉਹੀ ਧੀਆਂ ਪੁੱਤਰ ਆਪਣੇ ਮਾਪਿਆਂ ਤੋਂ ਮੁੱਖ ਮੋੜ ਲੈਂਦੇ ਆ ਨੇ। ਉਹ 4-5 ਧੀਆਂ ਪੁੱਤਰਾਂ ਨੂੰ ਆਪਣੇ ਮਾਪੇ ਬੋਝ ਲੱਗਣ ਲੱਗ ਜਾਂਦੇ ਨੇ। ਤਾਂ ਇੱਦਾਂ ਦੇ ਮਾੜੇ ਕਰਮ ਨਹੀਂ ਕਮਾਉਣੇ, ਕਿਉਂਕਿ ਜਿਨ੍ਹਾਂ ਨੇ ਮਾਂ ਬਾਪ ਤੋਂ ਮੁੱਖ ਮੋੜ ਲਿਆ, ਸਮਝੋ ਸਤਿਗੁਰ ਸੱਚੇ ਪਾਤਸ਼ਾਹ ਨੇ ਉਹਨਾਂ ਤੋਂ ਮੁੱਖ ਮੋੜ ਲਿਆ। ਤਾਂ ਮਾਂ ਬਾਪ ਦੀਆਂ ਦੁਆਵਾਂ ਅਸੀਸਾਂ ਲੈਣੀਆਂ ਨੇ, ਉਹਨਾਂ ਦੀਆਂ ਆਂਦਰਾਂ ਨੂੰ ਖੁਸ਼ ਰੱਖਣਾ ਹੈ, ਸੁਖੀ ਰੱਖਣਾ ਹੈ। ਮਾਂ ਬਾਪ ਦੀ ਕਦਰ ਉਦੋਂ ਪੈਂਦੀ ਹੈ ਜਦੋਂ ਇਹ ਸਾਡੇ ਕੋਲੋਂ ਖੁੱਸ ਜਾਂਦੇ ਆ। ਜਿੰਨੀ ਦੇਰ ਸਾਡੇ ਕੋਲ ਆ, ਉਨੀ ਦੇਰ ਤੱਕ ਅਸੀਂ ਇਹਨਾਂ ਦੀ ਕਦਰ ਨਹੀਂ ਕਰਦੇ, ਕਿਉਂਕਿ ਸਾਨੂੰ ਪਤਾ ਹੈ ਨਾ ਕਿ ਅਸੀਂ ਜੋ ਮਰਜ਼ੀ ਕਰ ਲਈਏ, ਇਹਨਾਂ ਨੇ ਕਿਹੜਾ ਸਾਨੂੰ ਛੱਡ ਕੇ ਜਾਣਾ ਹੈ। ਜੋ ਕੰਮ ਕਰਨਾ ਆਪਣੇ ਬਜ਼ੁਰਗਾਂ ਦੀ ਸਲਾਹ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ। ਪੁੱਛਿਆ ਸਾਡਾ ਕੁਝ ਨਹੀਂ ਘਟ ਜਾਣਾ। ਇੱਕ ਵਾਰੀ ਪੁੱਛ ਲਓ, ਗੱਲਬਾਤ ਕਰ ਲਓ। ਜੇਕਰ ਤੁਹਾਨੂੰ ਉਹਨਾਂ ਦੀ ਸਲਾਹ ਨਹੀਂ ਵੀ ਚੰਗੀ ਲੱਗਦੀ ਨਾ, ਤਾਂ ਵੀ ਪਿਆਰ ਦੇ ਨਾਲ ਸਮਝਾ ਕੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਫਿਰ ਘਰੋਂ ਤੁਰੋ, ਤਾਂ ਦੇਖਣਾ ਕੰਮਕਾਰ ਕਿੰਜ ਨੇਪਰੇ ਚੜ੍ਹਦੇ ਨੇ। ਮਾਂ-ਬਾਪ ਦੀਆਂ ਅਸੀਸਾਂ ਬਹੁਤ ਕੰਮ ਕਰਦੀਆਂ ਨੇ। ਮਾਂ-ਬਾਪ ਦੀਆਂ ਅਸੀਸਾਂ ਦੁਆਵਾਂ ਰੱਬ ਦਾ ਫੈਸਲਾ ਬਦਲ ਸਕਦੀਆਂ ਨੇ। ਤਾਂ ਇਸ ਕਰਕੇ ਮਾਂ-ਬਾਪ ਦਾ ਦਿਲੋਂ ਸਤਿਕਾਰ ਕਰਨਾ ਹੈ, ਦਿਲੋਂ ਸੇਵਾ ਕਰਨੀ ਆ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਕਿੰਜ ਵਰਤਦੀ ਆ।
ਉਸ ਤੋਂ ਬਾਅਦ ਕਿਤੇ ਵੀ ਕੋਈ ਲੋੜਵੰਦ ਮਿਲਦਾ ਹੈ, ਕੋਈ ਵੀ ਗਰੀਬ, ਉਹਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਜੋ ਲੋੜ ਅਸੀਂ ਪੂਰੀ ਕਰ ਸਕਦੇ ਹਾਂ। ਜੇ ਪੈਸੇ ਕਰਕੇ ਮਦਦ ਕਰ ਸਕਦੇ ਹਾਂ, ਕੋਈ ਕੱਪੜਾ ਦਾਨ ਕਰਕੇ ਕਿਸੇ ਦੀ ਮਦਦ ਕਰ ਸਕਦੇ ਹਾਂ। ਕਈ ਵਾਰ ਕਿਸੇ ਨੂੰ ਇਲਾਜ ਦੀ ਲੋੜ ਹੁੰਦੀ ਹੈ, ਦਵਾਈ ਦੀ ਲੋੜ ਹੁੰਦੀ ਹੈ, ਪਰ ਉਹ ਪੈਸੇ ਦੀ ਕਮੀ ਕਰਕੇ ਦਵਾਈ ਨਹੀਂ ਲੈ ਰਿਹਾ, ਉਹਦਾ ਇਲਾਜ ਕਰਾ ਦਿਓ, ਦਵਾਈ ਲੈ ਕੇ ਦੇ ਦਿਓ। ਸਰਦੀਆਂ ਦੇ ਦਿਨਾਂ ਦੇ ਵਿੱਚ ਗਰਮ ਕੱਪੜੇ, ਬੂਟ, ਜਰਾਬਾਂ, ਇਸ ਤਰੀਕੇ ਦੇ ਨਾਲ ਆਪਾਂ ਸੇਵਾ ਕਰ ਸਕਦੇ ਹਾਂ। ਜੇ ਕੋਈ ਬੱਚਾ ਅੱਗੇ ਪੜ੍ਹਨਾ ਚਾਹੁੰਦਾ ਹੈ ਪਰ ਘਰ ਦੀ ਗਰੀਬੀ ਕਰਕੇ, ਘਰ ਦੀਆਂ ਮਜਬੂਰੀਆਂ ਕਰਕੇ ਪੜ੍ਹ ਨਹੀਂ ਪਾ ਰਿਹਾ, ਤਾਂ ਉਸ ਪੜ੍ਹਨ ਵਾਲੇ ਬੱਚੇ ਨੂੰ ਪੜ੍ਹਾ ਦੇਈਏ, ਉਹ ਸਾਰੀ ਉਮਰ ਸਾਨੂੰ ਦੁਆਵਾਂ ਅਸੀਸਾਂ ਦੇਵੇਗਾ। ਕੋਈ ਜੀਵ ਜੰਤੂ ਆ, ਕੋਈ ਜਾਨਵਰ ਆ, ਉਹ ਦਰਦ ਦੇ ਵਿੱਚ ਆ, ਉਹਨੂੰ ਸਾਡੀ ਲੋੜ ਆ, ਤਾਂ ਆਪਾਂ ਉਹਦੀ ਮਦਦ ਕਰੀਏ। ਉਹਦੇ ਮਨੋਂ ਵੀ ਸਾਡੇ ਲਈ ਅਸੀਸਾਂ ਨਿਕਲਣਗੀਆਂ, ਦੁਆਵਾਂ ਨਿਕਲਣਗੀਆਂ। ਅਤੇ ਜਿੰਨੀਆਂ ਹੀ ਅਸੀਂ ਦੁਆਵਾਂ ਅਸੀਸਾਂ ਇਕੱਠੀਆਂ ਕਰਾਂਗੇ ਨਾ, ਜਿੰਨੀਆਂ ਹੀ ਸਾਨੂੰ ਦੁਆਵਾਂ ਅਸੀਸਾਂ ਮਿਲਣਗੀਆਂ, ਉਨੇ ਹੀ ਸਾਡੇ ਰਸਤੇ ਸਾਫ਼ ਹੋਣਗੇ। ਸਾਡੇ ਰਸਤੇ ਦੀਆਂ ਜੋ ਵੀ ਰੁਕਾਵਟਾਂ ਨੇ ਨਾ, ਉਹ ਦੂਰ ਹੋਣਗੀਆਂ। ਉਹ ਰੁਕਾਵਟਾਂ ਭਾਵੇਂ ਸਾਡੇ ਕੰਮਾਂ ਕਾਰਾਂ ਦੇ ਵਿੱਚ ਹੋਣ ਤੇ ਭਾਵੇਂ ਅਧਿਆਤਮਿਕ ਜੀਵਨ ਦੇ ਵਿੱਚ। ਤਾਂ ਫਿਰ ਭਾਈ ਜਿੱਥੋਂ ਵੀ ਮਿਲਣ ਅਸੀਸਾਂ ਲੈਣੀਆਂ ਨੇ। ਅਸੀਸਾਂ ਜਿੰਨੀਆਂ ਹੀ ਸਾਡੇ ਕੋਲ ਜ਼ਿਆਦਾ ਹੋਣਗੀਆਂ, ਓਨੇ ਹੀ ਸਾਡੇ ਚੰਗੇ ਕਰਮ ਬਣਨਗੇ। ਉਹ ਫਿਰ ਅਸੀਸਾਂ ਦੁਆਵਾਂ ਸਾਡੇ ਕੋਲ ਚੱਲ ਕੇ ਆਉਣਗੀਆਂ। ਇਹ ਕਮਾਈਆਂ ਹੋਈਆਂ ਅਸੀਸਾਂ ਦਾ ਔਖੇ ਵੇਲੇ ਦੇ ਵਿੱਚ ਪਤਾ ਲੱਗਦਾ ਏ। ਜਦੋਂ ਕੋਈ ਭੀੜ ਪੈਂਦੀ ਆ, ਜਦੋਂ ਕੋਈ ਔਖਾ ਵੇਲਾ ਸਾਡੇ ਉੱਤੇ ਆਉਂਦਾ ਏ, ਫਿਰ ਉਦੋਂ ਪਤਾ ਲੱਗਦਾ ਵੀ ਇਹ ਤਾਂ ਭਾਈ ਦੁਆਵਾਂ ਨੇ ਮੈਨੂੰ ਬਚਾ ਲਿਆ, ਇੱਥੇ ਮੈਂ ਬਚਦਾ ਨਹੀਂ ਸੀ, ਇੱਥੇ ਮੇਰਾ ਭਲਾ ਨਹੀਂ ਸੀ ਹੋ ਸਕਦਾ, ਇਹ ਤਾਂ ਕਿਸੇ ਦੀਆਂ ਦੁਆਵਾਂ ਨੇ ਮੈਨੂੰ ਬਚਾ ਲਿਆ ਏ। ਤਾਂ ਇਸ ਲਈ ਦੁਆਵਾਂ ਦਾ ਕੋਟਾ ਹਮੇਸ਼ਾ ਸਾਡੇ ਕੋਲੇ ਭਰਿਆ ਹੋਵੇ। ਅਤੇ ਸੱਚ ਕਰਕੇ ਜਾਣਿਓ ਜੀ, ਜਦੋਂ ਆਪਾਂ ਕਿਸੇ ਦਾ ਭਲਾ ਕਰਦੇ ਹਾਂ, ਕਿਸੇ ਦੀ ਮਦਦ ਕਰਦੇ ਹਾਂ, ਤਾਂ ਮਹਾਂਪੁਰਖ ਜੀ ਕਹਿੰਦੇ ਮਦਦ ਆਪਾਂ ਇਹਨਾਂ ਦੋਵਾਂ ਹੱਥਾਂ ਦੇ ਨਾਲ ਕਰਦੇ ਹਾਂ, ਭਲਾ ਦੋਵਾਂ ਹੱਥਾਂ ਦੇ ਨਾਲ ਕਰਦੇ ਹਾਂ, ਪਰ ਕਈ ਹੱਥਾਂ ਦੇ ਰਾਹੀਂ ਸਾਡੇ ਕੋਲ ਵਾਪਸ ਆਉਂਦਾ ਏ। ਸਾਡੇ ਵੱਲੋਂ ਕੀਤਾ ਹੋਇਆ ਦਾਨ ਪੁੰਨ ਸੇਵਾ ਉਸ ਬੀਜ ਵਾਂਗ ਆ ਜਿਸ ਇੱਕ ਬੀਜ ਤੋਂ ਪਤਾ ਨਹੀਂ ਕਿੰਨੇ ਗੁਣਾ ਫਲ ਸਾਡੀ ਝੋਲੀ ਦੇ ਵਿੱਚ ਪੈਂਦਾ ਏ।